ਸਤਿ ਸ੍ਰੀ ਅਕਾਲ ਜੀ। ਇੱਕ ਚਮਚਾ ਆਪਾਂ ਪਾਇਆ ਦੇਸੀ ਘਿਓ ਦਾ, ਇੱਕ ਕੌਲੀ ਪਾਤੀ ਹੈ ਗੁੜ ਛੋਟਾ ਛੋਟਾ ਕਰਕੇ, 2 ਚਮਚੇ ਪਾਤੇ ਪਾਣੀ ਦੇ। ਗੁੜ ਨੂੰ ਆਪਾਂ ਮੈਲਟ ਹੋਣ ਦਿੰਨੇ ਆ, ਚੰਗੀ ਤਰ੍ਹਾਂ ਰਿੱਝਣ ਦਿੰਨੇ ਆ। ਮਰੂੰਡਾ ਬਣਾਉਣ ਲੱਗੇ ਆਪਾਂ ਘਰੇ ਸੌਖੇ ਤਰੀਕੇ ਨਾਲ ਆਪਾਂ ਮਰੂੰਡਾ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ। ਦੋ ਕੌਲੀਆਂ ਦੇ ਵਿੱਚ ਆਪਾਂ ਪਾਤੀਆਂ ਮੁਰਮੁਰੇ, ਫੁੱਲੀਆਂ ਵੀ ਅਸੀਂ ਇਹਨੂੰ ਬੋਲਦੇ ਹਾਂ, ਤੇ ਪਾ ਕੇ ਤੇ ਇਹਨੂੰ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਦੇਣਾ, ਸਾਰੇ ਹਰ ਇੱਕ ਦਾਣੇ ਨੂੰ ਮਿੱਠਾ ਲੱਗ ਜਾਵੇ ਜਿਹੜਾ। ਘੱਟ ਸੇਕ ਦੇ ਉੱਤੇ ਇਹਨੂੰ ਇਸ ਤਰ੍ਹਾਂ ਆਪਾਂ ਮਿਕਸ ਕਰੀ ਜਾਂਦੇ ਆ। ਤੇ ਇੱਕ ਥਾਲ ਨੂੰ ਮੈਂ ਜਿਹੜਾ ਘਿਓ ਲਾ ਕੇ ਪਹਿਲਾਂ ਰੱਖਿਆ ਹੈ, ਸਾਰਾ ਮਟੀਰੀਅਲ ਇਹਦੇ ਵਿੱਚ ਆਪਾਂ ਕੱਢ ਲੈਂਦੇ ਆ। ਕੱਢ ਕੇ ਤੇ ਇਹਨੂੰ ਥੋੜਾ ਸੈੱਟ ਕਰ ਦਿੰਨੇ ਆ। ਤੇ ਡਰਾਈ ਕੋਕੋਨਟ ਜਿਹੜਾ ਮੈਂ ਛੋਟੇ ਛੋਟੇ ਪੀਸਾਂ 'ਚ ਕੱਟ ਕੇ ਰੱਖਿਆ ਨਾ, ਠੂਠੀ ਵੀ ਅਸੀਂ ਇਹਨੂੰ ਬੋਲਦੇ ਆ, ਸੁੱਕਾ ਨਾਰੀਅਲ ਵੀ ਬੋਲ ਦਿੰਦੇ ਆ, ਤੇ ਉਹ ਆਪਾਂ ਇਹਦੇ ਉੱਤੇ ਲਾ ਕੇ ਤੇ ਫਿਰ ਸੈੱਟ ਕਰ ਦਿੰਨੇ ਆ। ਠੰਡਾ ਹੋਇਆ ਇਹਨੂੰ ਪੱਟ ਲੈਂਦੇ ਆ ਇਸ ਤਰ੍ਹਾਂ ਚਾਕੂ ਦੇ ਨਾਲ, ਇਹਦੇ ਪੀਸ ਕਰ ਲੈਂਦੇ। ਦੇਖੋ ਜੀ, ਬਹੁਤ ਹੀ ਵਧੀਆ ਮਰੂੰਡਾ ਬਣ ਕੇ ਤਿਆਰ ਹੋ ਗਿਆ। ਬਣਾਓ, ਖਾਓ, ਸਪੋਰਟ ਕਰੋ ਚੈਨਲ ਨੂੰ, ਵੀਡੀਓ ਨੂੰ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।